ਮੋਟੇ ਤੂੰ ਵੀ ਪੀ ਲਾ, ਤੇਰੇ ਤੇ ਬਲਦ 'ਚ ਕੋਈ ਫਰਕ ਥੋੜੀ ਸਮਝਿਆ ਕਦੇ ਅਸੀਂ।
ਇੰਨੀਆਂ ਤੇ ਇਹ ਪਤਾ ਹੀ ਨਹੀਂ ਚੁੱਪ ਨਹੀਂ ਕਰਦੀਆਂ। ਮੰਮੀ ਲੰਮੇ ਪੈ ਨੂੰ ਰੌਲਾ ਸੁਣਦਿਆ ਸੀ ਉਹ।
ਤੈਨੂੰ ਤੇ ਐਵੇਂ ਤੇਰੇ ਕੰਨ ਵੱਜਦੇ ਆ।
ਤੇ ਮੰਮੀ ਜ਼ਬਾਨ ਨੂੰ ਸਰਵਾਈਕਲ ਕਦੋਂ ਹੋਣ ਲੱਗੂਗਾ?
ਤੇ ਜ਼ਬਾਨ ਨੂੰ ਹੋਣਾ ਹੀ ਕਿਸੇ ਦੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹਾਂਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ ਤੇ ਸਾਰਿਆਂ ਦਾ ਸਨੈਪਚੈਟ ਤੇ ਸਵਾਗਤ ਹੈ। ਤੇ ਸਵੇਰ ਸਵੇਰ ਤੁਹਾਨੂੰ ਦੱਸ ਦਈਏ ਵੀ ਉੱਠਣ ਤੋਂ ਪਹਿਲਾਂ ਸਾਡੇ ਨਾ ਘਰੇ ਬੀਬੀਆਂ ਉੱਠ ਪੈਂਦੀਆਂ ਤੇ ਇਹ ਉੱਠ ਪੈਂਦੀਆਂ ਤੇ ਇਹ ਪਤਾ ਹੀ ਨਹੀਂ ਚੁੱਪ ਨਹੀਂ ਕਰਦੀਆਂ। ਮੰਮੀ ਦੱਸੀ ਅੱਜ ਕਿਸ ਟੌਪਿਕ ਤੇ ਤੁਸੀਂ ਅੱਜ ਚਰਚਾ ਕੀਤੀ ਇੰਨੀ ਉੱਚੀ ਉੱਚੀ?
ਅਸੀਂ ਕਿਸੇ ਟੌਪਿਕ ਤੇ ਚਰਚਾ ਨਹੀਂ ਕੀਤੀ ਗੀ।
ਤੇ ਜਿਹੜਾ ਮੈਨੂੰ ਅੰਦਰ
ਅਸੀਂ ਆਪਦੇ ਕੰਮ ਤੇ ਚਰਚਾ ਕੀਤੀ ਹੈ।
ਲੰਮੇ ਪੈ ਨੂੰ ਰੌਲਾ ਸੁਣਦਿਆ ਸੀ ਉਹ।
ਤੈਨੂੰ ਤੇ ਐਵੇਂ ਤੇਰੇ ਕੰਨ ਵੱਜਦੇ ਆ।
ਸਵਾਹ ਕੰਨ ਵੱਜਦੇ।
ਮੰਮੀ ਕਹਿੰਦੀ ਉਹ ਰਾਜਾ ਵਾ ਜਿਹੜਾ ਅੱਧੀ ਰਾਤ ਤੱਕ।
ਆਹੋ, ਵੀ ਉਹ ਰਾਜੇ ਦਾ ਬੇਟਾ ਵਾ ਜਿਹੜਾ ਉੱਠ ਨਹੀਂ ਸਕਦਾ ਗਾ।
ਨਹੀਂ ਨਹੀਂ, ਦੱਸ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਅਮਨ ਦੀ ਸੁਣੀ ਜਾਏਗੀ ਗੱਲ।
ਨਿੱਕੇ ਉਹਨੂੰ ਸਰਵਾਈਕਲ ਹੋਇਆ, ਝੁਕ ਝੁਕ ਕੇ ਕੰਮ ਕਰਨ ਡਈ ਆ ਵਿਚਾਰੀ।
ਓ ਮਾਈ ਗॉड।
ਉਹਨੇ ਅੱਜ ਤਿੰਨ ਮੱਝਾਂ ਚੋਈਆਂ ਅੱਜ ਦੀਆਂ ਜ਼ਿਆਦੀਆਂ।
ਬਸ ਸੱਚ ਯਾਰ, ਇੱਕ ਜਣਾ ਕੋਈ ਸਰਵਾਈਕਲ ਦਾ ਵਧੀਆ ਚੰਗਾ ਜੇ ਕੋਈ ਸਮਾਧਾਨ ਹੋਵੇ ਤੇ ਉਹ ਵੀ ਦੱਸਿਓ ਜਰੂਰ। ਸਾਡੀ ਕੁੜੀ ਨੂੰ ਹੋ ਗਿਆ ਵਾ ਤੇ ਉਹ ਦਿੱਕਤ ਚ ਆ ਵਿਚਾਰੀ ਦੀ ਬਾਂਹ ਬਹੁਤ ਪੀੜ ਕਰਦੀ ਆ ਤੇ ਪਰ ਉਹ ਬੋਲਣ ਦੇ ਉਹਦੀ ਮੰਮੀ ਜ਼ਬਾਨ ਨੂੰ ਸਰਵਾਈਕਲ ਕਦੋਂ ਹੋਣ ਲੱਗੂਗਾ?
ਤੇ ਜ਼ਬਾਨ ਨੂੰ ਹੋਣਾ ਹੀ ਕਿਸੇ ਦੀ।
ਰੁਕੀਆਂ ਨਹੀਂ।
ਜੇ ਜ਼ਬਾਨ ਨੂੰ ਹੀ ਸਰਵਾਈਕਲ ਹੋ ਗਿਆ ਤਾਂ ਫਿਰ ਦੁਨੀਆ ਕਿਵੇਂ ਚੱਲੂਗੀ?
ਵੀਰੇ, ਸਰਵਾਈਕਲ ਦੇ ਨਾਲ ਨਾਲ ਉਹਦੀਆਂ ਪਸਲੀਆਂ ਵੀ ਦਾਬ ਆ ਗਈ ਆ ਤੇ ਲੱਕ ਉਹਦਾ ਵੀ ਐ ਝੁਕਿਆ, ਬਹੁਤ ਪੀੜ ਕਰਦਾ ਉਹਦਾ ਸਮਾਂ।
ਵਾਕਈ ਮਾਦੇ ਦੁਨੀਆ ਦੇ ਵਿੱਚ ਨਾ ਜਿਰਾਫ ਦੀ ਸਾਰਿਆਂ ਨਾਲੋਂ ਲੰਮੀ ਜ਼ਬਾਨ ਮੰਨੀ ਜਾਂਦੀ ਤੇ ਉਹ ਵੀ ਦੂਜੇ ਨੰਬਰ ਤੇ ਆ, ਠੀਕ ਨਹੀਂ?
ਧੌਣ ਆ ਉਹਦੀ ਜ਼ਬਾਨ ਨਹੀਂ।
ਤੇ ਜ਼ਬਾਨ ਦੇ ਵਿੱਚ ਦੀ ਧੌਣ ਆਉਂਦੀ ਆ, ਧੌਣ ਦੇ ਵਿੱਚ ਦੀ ਜ਼ਬਾਨ ਆਉਂਦੀ ਆ।
ਧੌਣ ਦੇ ਵਿੱਚ ਦੀ ਤੇ ਜ਼ਬਾਨ ਆਉਣੀ ਨਹੀਂ, ਮੂੰਹ ਦੇ ਵਿੱਚ ਦੀ ਜ਼ਬਾਨ ਆਉਣੀ ਆ।
ਹਾਂ,
ਧੌਣ ਦੇ ਵਿੱਚ ਦੀ ਤੇਰੀ ਕਿੱਥੋਂ ਜ਼ਬਾਨ ਨਿਕਲ ਆਊਗੀ?
ਮੂੰਹ ਦੇ ਵਿੱਚ ਦੀ ਆਉਣੀ। ਵੇਖ ਲਾ ਉਹ ਕਿੱਥੋਂ ਮੈਦੇ ਤੋਂ ਚੱਲਦੀ ਜ਼ਬਾਨ ਉਹਦੀ, ਕਿੰਨੀ ਲੰਮੀ ਧੌਣ ਦੇ ਵਿੱਚੋਂ ਹੁੰਦੀ ਹੋਈ ਤੇ ਫੇਰ ਬਾਹਰ ਆਉਂਦੀ ਹੈ। ਤੇ ਉਹ ਦੂਜੇ ਨੰਬਰ ਤੇ। ਪਹਿਲੇ ਤੇ ਪਤਾ ਨਹੀਂ ਕੌਣ ਆ।
ਪਹਿਲੇ ਤੇ ਨਿੱਕਾ
ਪਹਿਲੇ ਤੇ ਪਤਾ ਨਹੀਂ ਕੌਣ ਆ।
ਜਿਹੜਾ ਸਵੇਰੇ ਸਵੇਰੇ ਉੱਠ ਕੇ ਬੈਠਾ,
ਪਹਿਲਾਂ ਦੇ ਹੈਗੇ ਆ ਗੋਦੀ ਮੀਡੀਆ, ਠੀਕ ਆ ਨਾ? ਪਹਿਲੇ ਨੰਬਰ ਤੇ ਗੋਦੀ ਮੀਡੀਆ
ਜਿਹੜਾ ਝੂਠ ਮਾਰ ਮਾਰ ਕੇ ਤੂਫਾਨ ਤੋਲ ਤੋਲ ਕੇ ਤੇ ਕਿਤੇ ਦੀ ਕਿਤੇ ਗੱਲ ਪਹੁੰਚਾ ਦਿੰਦਾ।
ਹਾਂ, ਕਿਤੇ ਦੀ ਕਿਤੇ ਪਹੁੰਚਾ ਦਿੰਦਾ। ਪ੍ਰਵੀਨ ਓਏ, ਉਹ ਜਿੱਥੇ ਡਾਕਟਰ ਬੰਗਾਲੀ ਦੀ ਤਾਕਤ ਲਿਖੀ, ਤਾਕਤ ਦੇ ਉੱਤੇ ਲਾਇਆ, ਉੱਤੇ ਚੜ ਕੇ ਲਾ ਕੇ ਆਈ ਚੜ। ਹਾਂ, ਐ ਵਧੀਆ ਤਰ੍ਹਾਂ।
ਬਾਈ ਆ ਆ
ਆ ਮੁੰਡਾ ਹੀ ਆ ਭਾਜੀ, ਇਹ ਪੋਸਟਰ ਲਾਉਂਦਾ ਸਾਰੇ ਲੋਕਾਂ ਦੇ। ਔਰ ਜੜਤਾ ਹੀ ਕਹਿੰਦੇ ਪੋਸਟਰ ਨਹੀਂ ਟਲਿਆ।
ਆ ਜਾ।
ਭਾਜਿਆ ਛੇਤੀ ਸਾਲਿਆ, ਮੁੱਕੀਆਂ ਮਾਰਦਾ, ਤੇਰੇ ਵੀ ਮਾਰਨਗੇ ਬਾਅਦ ਚੋਂ।
ਇਹ ਹੈ ਨੈਸਲੇ ਤੇ ਆਪਣੀ ਪੈਲੀ ਕਿੱਥੇ ਆ? ਜਮਾ ਨੈਸਲੇ ਦੇ ਮਗਰਲੇ ਬੰਨੇ ਆ ਗਿਆ ਸ਼ਹਿਰ ਪਰਾਂ ਸਾਰਾ ਹੀ। ਓਏ ਪੀਲਾ ਪਾਣੀ ਮੋਟੇ ਤੂੰ ਵੀ ਪੀਲਾ, ਤੇਰੇ ਤੇ ਬਲਦ 'ਚ ਕੋਈ ਫਰਕ ਥੋੜੀ ਸਮਝਿਆ ਕਦੇ ਅਸੀਂ। ਉਹ ਵੀ ਮਿੱਤਰੋ, ਮਿਸ ਸੁੰਦਰੀ ਸਿੰਘਾਂ ਦੇ ਨਾਲ ਵਾਲ ਬਹੁਤ ਵਾਹ ਕੇ ਰੱਖਦੀ ਆ। ਇਹਦੀ ਚਵਾਈ ਚੱਲਣ ਦੀ, ਤੇਰੀ ਵੀ ਵਾਰੀ ਆਉਂਦੀ ਟੈਨਸ਼ਨ। ਅੱਛਾ, ਤੂੰ ਨਹੀਂ ਚਵਾਉਣਾ ਮਸ਼ੀਨ ਤੇ, ਹੱਥ ਨਾਲ ਜੋੜਾਂਗੇ ਤੈਨੂੰ। ਕੋਈ ਚੱਕਰ ਨਹੀਂ, ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਹੀ ਨਹੀਂ। ਡਾਕਟਰ ਦਾ ਡਰ ਆ ਮੱਝ ਨੂੰ ਪੁੱਛ ਕੇ ਵੇਖੋ, ਤਾਂ ਹੀ ਸਿਰ ਚੱਕੀ ਹੁੰਦੀ ਮਿੰਟ ਮਿੰਟ ਬਾਅਦ। ਡਰ ਤਾਂ ਡਾਕਟਰ ਦਾ ਨਾ ਉਹਨੂੰ ਹੀ ਆ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।